ਓਮ ਨਮੋ ਸ਼ਿਵਾਏ। Nawanshahr Doaba YouTube channel ਹਮੇਸ਼ਾ ਹੀ ਇਹ ਕੋਸ਼ਿਸ਼ ਕਰਦਾ ਹੈ, ਜਿਸ ਸਥਾਨ ਤੇ ਖੁਦ ਆਪ ਆ ਕੇ ਆਪਣੇ ਭਗਤਾਂ ਦੀ ਭਗਤੀ ਤੋਂ ਪ੍ਰਸੰਨ ਹੋ ਕੇ ਭਗਵਾਨ ਸ਼ਿਵ ਜੀ ਦਰਸ਼ਨ ਦੇ ਰਹੇ ਨੇ ਤੇ ਉਸ ਸੰਬੰਧੀ ਕੀ ਹੈ ਅਸਲੀ ਸੱਚ, ਉਸ ਦੀ ਤਹਿ ਤੱਕ ਪਹੁੰਚਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਸ ਵਿੱਚ ਕਿੰਨੀ ਕੁ ਸੱਚਾਈ ਹੈ। ਅੰਧ ਵਿਸ਼ਵਾਸ ਫੈਲਾਉਣਾ ਸਾਡੇ ਚੈਨਲ ਦਾ ਮਕਸਦ ਨਹੀਂ ਹੈ, ਪਰ ਜੋ ਸੱਚ ਹੈ, ਜੋ ਸਾਨੂੰ ਦੱਸਿਆ ਜਾਂਦਾ ਹੈ, ਉਸ ਨੂੰ ਵੀ ਤਾਂ ਅਸੀਂ ਨਕਾਰ ਨਹੀਂ ਸਕਦੇ, ਅੱਖੋਂ ਪਰੋਖੇ ਨਹੀਂ ਕਰ ਸਕਦੇ ਕਿ ਇਸ ਕਲਯੁਗ ਵਿੱਚ ਵੀ ਭਗਵਾਨ ਖੁਦ ਆ ਕੇ ਆਪਣੇ ਭਗਤਾਂ ਦੀ ਭਗਤੀ ਤੋਂ ਖੁਸ਼ ਹੋ ਕੇ ਦਰਸ਼ਨ ਦਿੰਦੇ ਨੇ ਤੇ ਅੱਜ ਵੀ ਉਸ ਦੇ ਸਬੂਤ ਸਾਕਸ਼ਾਤ ਮੌਜੂਦ ਹਨ। ਕਿਹਾ ਜਾ ਰਿਹਾ ਹੈ ਕਿ ਲਾਲਿਆ ਮਹੱਲਾ ਨਵਾਂਸ਼ਹਿਰ ਦੀ ਰਹਿਣ ਵਾਲੀ ਲੜਕੀ, ਜਿਸ ਨੇ 40 ਦਿਨ ਮੰਦਰ ਵਿੱਚ ਦੀਵਾ ਚਿਰਾਗ ਕਰਨਾ ਤੇ ਮੰਨਤ ਮੰਗੀ, ਉਸੀ ਦੌਰਾਨ ਉਸ ਲੜਕੀ ਦੀ ਸ਼ਾਦੀ ਦਾ ਦਿਨ ਤੈਅ ਹੋ ਗਿਆ। ਇਹ ਗੱਲ 1985 ਦੇ ਕਰੀਬ ਦੀ ਹੈ। ਜਿਸ ਦਿਨ ਸ਼ਾਦੀ ਸੀ, ਉਹ ਉਸ ਲੜਕੀ ਦਾ ਵੱਲੋਂ 40ਵਾਂ ਦਿਨ ਸੀ। ਮਤਲਬ ਜਿਸ ਦਿਨ ਉਸ ਲੜਕੀ ਦੀ ਸ਼ਾਦੀ ਸੀ, ਉਸ ਦਿਨ 40ਵਾਂ ਦਿਨ ਸੀ। ਹੁਣ ਸੋਚੋ ਕਿ ਲੜਕੀ ਕੀ ਕਰਦੀ? 39 ਦਿਨ ਤੇ ਉਹ ਚਿਰਾਗ ਦੀਵਾ ਕਰ ਲਿਆ ਸੀ ਤੇ ਉਸ 40ਵਾਂ ਦਿਨ ਤੇ ਉਸ ਦੀ ਸ਼ਾਦੀ ਸੀ ਤੇ ਉਸ ਦਿਨ ਉਹ ਚਿਰਾਗ ਕਿੱਦਾਂ ਕਰਦੀ? ਲੜਕੀ ਨੇ ਡੋਲੀ ਵਿੱਚ ਬੈਠਣ ਦੀ ਬਜਾਏ ਦੱਸ ਦਿੱਤਾ ਕਿ ਅੱਜ ਮੇਰਾ 40ਵਾਂ ਦਿਨ ਹੈ, ਚਿਰਾਗ ਕਰਨ ਇਸ ਮੰਦਰ ਵਿੱਚ ਜਾਣਾ ਹੈ ਤੇ ਡੋਲੀ ਵਿੱਚ ਬਾਅਦ ਵਿੱਚ ਬੈਠਾਂਗੀ ਤੇ ਡੋਲੀ ਮੇਰੀ ਫਿਰ ਤੋਰ ਦੇਣਾ। ਖੈਰ, ਸਾਰਿਆਂ ਨੇ ਉਸ ਦੀ ਸ਼ਰਧਾ ਨੂੰ ਦੇਖਿਆ। ਸ਼ਰਧਾ ਉਸ ਦੀ ਦੇਖਦੇ ਹੋਏ ਸ਼ਿਵ ਮੰਦਰ ਕੱਚਾ ਟੋਬਾ ਨਵਾਂਸ਼ਹਿਰ ਪਹੁੰਚ ਗਏ। ਉਸ ਦੇ ਨਾਲ ਸਥਾਨਕ ਵਾਸੀ ਵੀ ਸਨ, ਕਿਉਂਕਿ ਜਦੋਂ ਮੈਰਿਜ ਲੜਕੀ ਦੀ ਸੀ ਤਾਂ ਨਵੇਂ ਸ਼ਹਿਰ ਦੇ ਜਿਹੜੇ ਵਸਨੀਕ ਸੀ, ਉਹਨਾਂ ਦਾ ਤੇ ਉਹ ਨਾਲ ਹੋਣਾ ਜ਼ਰੂਰੀ ਸੀ ਨਾ। ਪਹਿਲਾਂ ਉਸਨੇ ਦੀਵਾ ਕਰਨਾ ਜ਼ਰੂਰੀ ਸਮਝਿਆ, ਪਰ ਤੁਸੀਂ ਖੁਦ ਹੈਰਾਨ ਹੋ ਜਾਵੋਗੇ, ਹੈ ਵੀ ਗੱਲ ਹੈਰਾਨੀ ਦੀ। ਜਦੋਂ ਉਸ ਲੜਕੀ ਵੱਲੋਂ ਚਿਰਾਗ ਕੱਚਾ ਟੋਬਾ ਸ਼ਿਵ ਮੰਦਰ ਕੀਤਾ ਗਿਆ, ਤਾਂ ਉਸ ਵਕਤ ਜੋ ਸਾਨੂੰ ਦੱਸਿਆ ਗਿਆ ਹੈ, ਇਸ ਵਕਤ ਵੀ ਉਹ ਸਾਰੇ ਕੁਦਰਤੀ ਮੈਨੂੰ ਉੱਥੇ ਮਿਲ ਗਏ ਔਰ ਉਸ ਵਕਤ ਉਹਨਾਂ ਨੇ ਦੱਸਿਆ ਕਿ ਇੰਨੀ ਜ਼ਿਆਦਾ ਰੋਸ਼ਨੀ ਉਸ ਮੰਦਰ ਦੇ ਵਿੱਚ ਹੋਈ। ਅਸੀਂ ਮੰਦਰ ਦਾ ਸਾਰਾ ਆਲਾ ਦੁਆਲਾ ਦੇਖਿਆ ਕਿ ਕੋਈ ਵੀ ਕਿਸੇ ਪਾਸਿਓਂ ਰੋਸ਼ਨੀ ਨਹੀਂ ਸੀ ਆ ਸਕਦੀ, ਪਰ ਇਹ ਭਗਵਾਨ ਸ਼ਿਵ ਭੋਲੇਨਾਥ ਦੀ ਲੀਲਾ ਸੀ, ਚਮਤਕਾਰ ਸੀ ਕਿ ਇੰਨੀ ਜ਼ਿਆਦਾ ਰੋਸ਼ਨੀ ਸੀ। ਅਸੀਂ ਜਦੋਂ ਉੱਥੇ ਪੁੱਛਿਆ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਰੋਸ਼ਨੀ ਦਿਸੀ, ਪਰ ਉਸ ਲੜਕੀ ਨੂੰ ਭਗਵਾਨ ਸ਼ਿਵ ਦਿਸ ਰਹੇ ਸਨ, ਪਰਿਵਾਰ ਦਿਸ ਰਿਹਾ ਸੀ ਔਰ ਉਹ ਲੜਕੀ ਕਹਿ ਰਹੀ ਸੀ। ਔਰ ਉਸ ਤੋਂ ਬਾਅਦ ਵਿੱਚ ਜਦੋਂ ਅਸੀਂ ਹੋਰ ਇਸ ਦੀ ਖੋਜ ਕਰਨੀ ਸ਼ੁਰੂ ਕੀਤੀ ਤਾਂ ਦੱਸਿਆ ਗਿਆ ਕਿ ਉਹ ਰੋਸ਼ਨੀ ਜੋ ਉੱਥੇ ਇੱਕ ਸ਼ਿਵਲਿੰਗ ਹੈ, ਕੱਚਾ ਟੋਭਾ Nawanshahr ਇੱਕ ਸ਼ਿਵਲਿੰਗ ਹੈ, ਉਸ ਸ਼ਿਵਲਿੰਗ ਦੇ ਉੱਪਰ ਪਹਿਲਾਂ ਕੁਝ ਵੀ ਮੌਜੂਦ ਨਹੀਂ ਸੀ, ਬਲਕਿ ਸਾਫ਼ ਸੀ। ਕਹਿਣ ਦਾ ਮਤਲਬ ਕੋਈ ਪ੍ਰਤਿਮਾ ਨਹੀਂ ਸੀ, ਕੋਈ ਤਸਵੀਰ ਨਹੀਂ ਸੀ, ਕੁਝ ਵੀ ਨਹੀਂ ਸੀ, ਸਿਰਫ ਇੱਕ ਸ਼ਿਵਲਿੰਗ ਮੌਜੂਦ ਸੀ। ਔਰ ਉਹ ਰੋਸ਼ਨੀ ਇੰਨੀ ਜ਼ਿਆਦਾ ਉਸ ਸ਼ਿਵਲਿੰਗ ਤੇ ਪਈ, ਪਰ ਦੂਸਰੇ ਪਾਸੇ ਉਸ ਲੜਕੀ ਨੂੰ ਭਗਵਾਨ ਸ਼ਿਵ ਵੱਲੋਂ ਆਸ਼ੀਰਵਾਦ ਖੁਦ ਆ ਕੇ ਦਿੱਤਾ ਗਿਆ, ਦਰਸ਼ਨ ਦਿੱਤੇ ਗਏ, ਬਾਕੀਆਂ ਨੂੰ ਰੋਸ਼ਨੀ ਦਿਸੀ। ਔਰ ਜਦੋਂ ਉਹ ਰੋਸ਼ਨੀ ਉੱਥੋਂ ਗਾਇਬ ਹੋ ਗਈ ਤਾਂ ਸਾਰੇ ਹੀ ਉੱਥੇ ਦੇ ਸ਼ਰਧਾਲੂ ਜੋ ਉਸ ਵੇਲੇ ਮੌਕੇ ਤੇ ਮੌਜੂਦ ਸਨ, ਹੈਰਾਨ ਰਹਿ ਗਏ ਕਿ ਉਸ ਸ਼ਿਵਲਿੰਗ ਤੇ ਜਿੱਥੇ ਕੁਝ ਵੀ ਨਹੀਂ ਸੀ, ਉਸ ਸ਼ਿਵਲਿੰਗ ਤੇ ਸ਼ਿਵ ਪਰਿਵਾਰ ਦੀ ਪ੍ਰਤਿਮਾ ਬਣੀ ਹੋਈ ਸੀ। ਤੇ Nawanshahr Doaba YouTube channel ਇਸ ਮੌਕੇ ਤੇ ਅੱਜ ਪਹੁੰਚੇ, ਸੋਚਿਆ ਕਿਉਂ ਨਾ ਤੁਹਾਡੇ ਤੱਕ ਵੀ ਇਹ ਜੋ ਚਮਤਕਾਰ ਹੋਇਆ ਤੁਹਾਡੇ ਨਾਲ ਵੀ ਸਾਂਝਾ ਕੀਤਾ ਜਾ ਸਕੇ। ਔਰ ਉਸ ਤੋਂ ਬਾਅਦ ਦੇ ਵਿੱਚ ਉਹ ਜਿਹੜੀ ਲੜਕੀ ਆ, ਫਿਰ ਉਸ ਦੀ ਡੋਲੀ ਤੋਰੀ ਗਈ। ਔਰ ਦੱਸਣ ਵਾਲਿਆਂ ਨੇ ਇਹ ਵੀ ਦੱਸਿਆ ਕਿ ਉਸ ਤੋਂ ਪਹਿਲਾਂ ਉਸ ਲੜਕੀ ਦੀ ਜੋ ਸਥਿਤੀ ਸੀਗੀ, ਇੱਕ ਮਿਡਲ ਕਲਾਸ ਜਾਂ ਰੱਖ ਲਓ ਕਿ ਇੰਨੀ ਵਧੀਆ ਨਹੀਂ ਸੀ। ਇਸ ਵਕਤ ਉਹ ਲੜਕੀ ਅਮਰੀਕਾ ਵਿੱਚ ਬੈਠੀ ਹੈ ਤੇ ਅਮਰੀਕਾ ਵਿੱਚ ਜੋ ਲੜਕੀ ਬੈਠੀ ਹੈ, ਕਿਉਂਕਿ ਉਸ ਨੂੰ ਅਸੀਂ ਮਿਲਣ ਦੀ ਕੋਸ਼ਿਸ਼ ਕੀਤੀ ਕਿਉਂਕਿ ਉਹ ਵਿਦੇਸ਼ ਵਿੱਚ ਹੈ, ਪਰ ਉਸ ਨਾਲ ਸੰਬੰਧਿਤ ਜੋ ਆ ਉਹ ਸਾਨੂੰ ਉੱਥੇ ਮਿਲ ਗਏ ਤੇ ਉਹਨਾਂ ਨੇ ਕੀ ਦੱਸਿਆ, ਕਿਰਪਾ ਕਰਕੇ ਜੇਕਰ ਕੋਈ ਵੀਡੀਓ 'ਚ ਐਡ ਵੀ ਚੱਲੇ, ਸਕਿਪ ਨਾ ਕਰਨਾ, ਨਹੀਂ ਤੇ ਤੁਸੀਂ ਅਸਲ ਜੋ ਗੱਲਬਾਤ ਆ ਉਸ ਤੋਂ ਵਾਂਝੇ ਰਹਿ ਜਾਓਗੇ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਤੋਂ ਅਸੀਂ Nawanshahr ਪਹੁੰਚ ਜਾਂਦੇ ਹਾਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਔਰ ਚੰਡੀਗੜ੍ਹ ਚੌਂਕ ਆਂਦਾ ਆ, ਚੰਡੀਗੜ੍ਹ ਚੌਂਕ ਆਂਦਾ ਆ। ਚੰਡੀਗੜ੍ਹ ਚੌਂਕ ਦੇ ਨਾਲ ਹੀ ਜਿਹੜਾ ਆ ਉਹ ਤੁਸੀਂ ਉੱਥੋਂ ਕਿਸੇ ਤੋਂ ਵੀ ਪੁੱਛ ਸਕਦੇ ਆ, ਤੁਸੀਂ ਦਰਸ਼ਨ ਕਰਨਾ ਚਾਹੁੰਦੇ ਹੋ ਕਿ ਕੱਚਾ ਟੋਭਾ ਸ਼ਿਵ ਮੰਦਰ, ਬਿਲਕੁਲ ਉਹ ਚੰਡੀਗੜ੍ਹ ਚੌਂਕ ਦੇ ਨਾਲ ਹੀ ਆ। ਔਰ ਉਸ ਦੇ ਨਾਲ ਹੀ ਜਿਹੜੀ ਹੈਗੀ ਆ ਕਿ ਇੱਕ ਡੈਂਟਲ ਵਾਲਿਆਂ ਦੀ ਦੁਕਾਨ ਹੈਗੀ, ਉਸ ਦੇ ਨਾਲ ਹੀ ਜਿਹੜਾ ਆ ਕਿ ਇੱਕ ਲਿੰਕ ਰੋਡ ਮੁੜਦਾ ਹੈਗਾ ਆ। ਅੱਗੇ ਜਾ ਕੇ ਤੁਸੀਂ ਜਿਹੜਾ ਹੈ ਕਿ ਇਹ ਸ਼ਿਵ ਮੰਦਿਰ ਦੇ ਵਿੱਚ ਜਿਹੜੇ ਆ ਉਹ ਤੁਸੀਂ ਦਰਸ਼ਨ ਕਰ ਸਕਦੇ ਹੋ, ਜਿੱਥੇ ਸਾਕਸ਼ਾਤ ਖੁਦ ਸ਼ਿਵ ਭਗਵਾਨ ਜਿਹੜੇ ਆ ਉਹ ਪਹੁੰਚੇ ਤੇ ਉਹਨਾਂ ਨੇ ਉਸ ਵਿਆਹੁਤਾ ਜੋੜੇ ਨੂੰ ਜਿਹੜਾ ਆ ਉਹ ਆਸ਼ੀਰਵਾਦ ਦਿੱਤਾ।
ਇਸ ਵਕਤ Nawanshahr Doaba YouTube ਪਹੁੰਚ ਚੁੱਕਾ ਹੈ ਸ਼ਿਵ ਮੰਦਿਰ, ਕੱਚਾ ਟੋਬਾ, ਕਲਾਮ ਰੋਡ। ਤੁਸੀਂ ਦੇਖ ਰਹੇ ਹੋ ਕਿ ਜਦੋਂ ਤੁਸੀਂ ਮੰਦਿਰ ਦੇ ਅੰਦਰ ਹੀ ਐਂਟਰ ਹੋਣਾ ਹੁੰਦਾ ਹੈ ਔਰ ਦੇਖ ਪਾ ਰਹੇ ਹੋ ਕਿ ਬੇਹੱਦ ਹੀ ਖੂਬਸੂਰਤ ਜਿਹੜਾ ਆ ਉਹ ਜਿਹੜਾ ਜਦੋਂ ਵੀ ਤੁਸੀਂ ਦਰਬਾਰ ਦੇ ਅੰਦਰ ਜਾਂਦੇ ਹੋ ਔਰ ਬਿਲਕੁਲ ਬੇਹੱਦ ਖੂਬਸੂਰਤ ਜਿਹੜਾ ਹੈਗਾ ਆ ਤੁਹਾਨੂੰ ਉਹ ਦ੍ਰਿਸ਼ ਜਿਹੜਾ ਆ ਉਹ ਮਿਲੇਗਾ, ਮਨ ਨੂੰ ਮੋਹਣ ਵਾਲਾ ਜਿਹੜਾ ਆ ਉਹ ਮਿਲੇਗਾ। ਔਰ ਕਲਾਮ ਰੋਡ ਕੱਚਾ ਟੋਬਾ ਇਸ ਵਕਤ ਹੈ ਮੈਂ। ਇਸ ਵਕਤ ਮੈਂ ਪ੍ਰਵੇਸ਼ ਦਵਾਰ ਤੇ ਜਿਹੜਾ ਅੰਦਰ ਹੈਗਾ, ਤੁਸੀਂ ਦੇਖ ਪਾ ਰਹੇ ਹੋ ਕਿ ਕਾਫੀ ਖੂਬਸੂਰਤ ਜਿਹੜਾ ਇੱਥੇ ਦਾ ਦ੍ਰਿਸ਼ ਹੈਗਾ ਆ। ਤੁਸੀਂ ਭਗਵਾਨ ਵੀਰ ਹਨੂਮਾਨ ਜੀ, ਭਗਵਾਨ ਰਾਮਚੰਦਰ ਜੀ, ਲਕਸ਼ਮਣ ਜੀ ਔਰ ਜੋ ਹੈ ਇੱਥੇ ਤੁਸੀਂ ਦੇਖ ਸਕਦੇ ਹੋ ਔਰ ਕਾਫੀ ਖੂਬਸੂਰਤ ਜਿਹੜਾ ਇਹ ਦ੍ਰਿਸ਼ ਹੈ। ਔਰ ਜਿਹੜੇ ਸ਼ਰਧਾਲੂ ਹੈਗੇ ਆ ਉਹ ਤੁਸੀਂ ਦੇਖ ਸਕਦੇ ਆ ਇਸ ਸਾਈਡ ਦੇ ਉੱਪਰ ਜਦੋਂ ਵੀ ਤੁਸੀਂ ਬੂਟ ਵਗੈਰਾ ਜੋੜੇ ਉਤਾਰਦੇ ਹੋ, ਹੱਥ ਧੋ ਕੇ ਮਤਲਬ ਸੁੱਚਮ ਦੇ ਨਾਲ ਜਿਹੜਾ ਆ। ਔਰ ਇਹ ਜਿਹੜਾ ਮੰਦਿਰ ਹੈਗਾ, ਇਸ ਮੰਦਿਰ ਦੇ ਅੰਦਰ ਜਿਹੜਾ ਤੁਸੀਂ ਪ੍ਰਵੇਸ਼ ਕਰਦੇ ਹੋ ਔਰ ਇੱਥੇ ਜਿਹੜੇ ਆ ਕਿ ਸਾਲਾਨਾ ਪ੍ਰੋਗਰਾਮ ਜਿਹੜੇ ਆ ਉਹ ਹਰ ਸਾਲ ਪ੍ਰੋਗਰਾਮ ਵੀ ਹੁੰਦੇ ਨੇ। ਜਿਹੜਾ ਇਹ ਮੰਦਿਰ ਹੈਗਾ, ਇਸ ਮੰਦਿਰ ਤੇ ਵੈਸੇ ਜਿੱਥੋਂ ਇਹ ਬਾਹਰੋਂ ਖੂਬਸੂਰਤੀ ਆ, ਉੱਥੇ ਇਹ ਵੀ ਲਿਖਿਆ ਹੋਇਆ ਆ, ਆਰਤੀ ਜਿਹੜੀ ਆ ਉਹ ਵੀ ਭਗਵਾਨ ਸ਼ਿਵ ਜੀ ਕੀ ਜਿਹੜੀ ਆਰਤੀ ਹੈਗੀ ਆ ਉਹ ਵੀ ਜਿਹੜੀ ਆ ਕਿ ਬਾਹਰ ਜਿਹੜੀ ਹੈਗੀ ਆ ਉਹ ਲਿਖੀ ਹੋਈ ਹੈਗੀ ਆ। ਔਰ ਇਸ ਦੇ ਨਾਲ ਨਾਲ ਜਿਹੜਾ ਆ ਹੋਰ ਵੀ ਮੰਦਿਰ ਨੇ ਔਰ ਇਹ ਵੈਸ਼ਨਵੀ ਜਿਹੜਾ ਮੰਦਿਰ ਹੈਗਾ, ਤੁਹਾਨੂੰ ਇਸ ਦੇ ਵੀ ਜਿਹੜੇ ਆ ਦਰਸ਼ਨ ਕਰਵਾ ਦਿੰਦੇ ਆ। ਜੈ ਮਾਤਾ ਦੀ। ਔਰ ਸ਼ਿਵ ਭਗਵਾਨ ਜੀ ਜਿਹੜੇ ਨੇ ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕਾਫੀ ਖੂਬਸੂਰਤ ਜਿਹੜੀ ਆ ਪ੍ਰਤਿਭਾ ਜਿਹੜੀ ਆ ਉਹਨਾਂ ਦੀ ਜਿਹੜੀ ਆ ਹੈ। ਇੱਥੇ ਸਥਾਨ ਬਣਿਆ ਹੋਇਆ ਆ ਸ਼੍ਰੀ ਮੰਗਲਗਿਰੀ ਮਹਾਰਾਜ ਜੀ ਦਾ। ਇਹ ਇੱਕ ਪਿੱਪਲ ਹੈਗਾ, ਕਾਫੀ ਸਾਲ ਪੁਰਾਣਾ ਆ। ਅਸੀਂ ਇੱਥੇ ਦੇ ਗੱਲਬਾਤ ਵੀ ਕਰਾਂਗੇ ਕਿਉਂਕਿ ਜਾਣਕਾਰੀ ਜ਼ਿਆਦਾ ਉਹਨਾਂ ਨੂੰ ਹੈਗੀ ਆ। ਔਰ ਇੱਥੇ ਜਿਹੜੇ ਨੇ ਚਿਰਾਗ ਜਿਹੜੇ ਨੇ ਉਹ ਕਰਦੇ ਨੇ। ਔਰ ਇਹ ਤੁਸੀਂ ਦੇਖ ਸਕਦੇ ਹੋ, ਤੁਸੀਂ ਮੰਦਿਰ ਦਾ ਹਾਲ ਦੇਖ ਪਾ ਰਹੇ ਹੋ, ਕਾਫੀ ਖੂਬਸੂਰਤ ਜਿਹੜਾ ਹਾਲ ਹੈ ਜੀ। ਇੱਥੇ ਜੋ ਵੀ ਪ੍ਰੋਗਰਾਮ ਹੁੰਦੇ ਨੇ ਔਰ ਸ਼ਿਵ ਭਗਵਾਨ ਜੀ ਦੀ ਪ੍ਰਤਿਭਾ ਜਿਹੜੀ ਹੈਗੀ ਆ ਉਹ ਇੱਥੇ ਲਗਾਈ ਹੋਈ ਆ ਔਰ ਆ ਸਟੇਜ ਵੀ ਬਣਾਈ ਹੋਈ ਆ। ਕਾਫੀ ਵੱਡਾ ਹਾਲ ਆ ਇਹ। ਇਹ ਵੀ ਇੱਕ ਜਿਹੜਾ ਸਥਾਨ ਆ ਇਸ ਮੌਕੇ ਇਸ ਮੰਦਿਰ ਦੇ ਵਿੱਚ ਜਿਹੜਾ ਉਹ ਬਣਿਆ ਹੋਇਆ ਆ। ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ ਜਿੱਥੋਂ ਇਹ ਇਸ ਦੇ ਮੰਦਿਰ ਦੇ ਵਿੱਚ ਜੋ ਜੋ ਵੀ ਕੁਛ ਹੈ ਉਹ ਤੁਹਾਨੂੰ, ਔਰ ਰਾਮ ਦਰਬਾਰ ਜਿਹੜਾ ਆ, ਆ ਵੀ ਤੁਸੀਂ ਦੇਖ ਸਕਦੇ ਹੋ ਇਸ ਮੰਦਿਰ ਦੇ ਵਿੱਚ। ਔਰ ਰਾਮ ਦਰਬਾਰ ਤੁਸੀਂ ਦਰਸ਼ਨ ਕਰ ਸਕਦੇ ਹੋ। ਆ ਤੁਸੀਂ ਇੱਕ ਦੇਖ ਸਕਦੇ ਹੋ।
ਔਰ ਬਰਗਦ ਬੋਹੜ ਦਾ ਜਿਹੜਾ ਇੱਕ ਇੱਥੇ ਪੇੜ ਹੈਗਾ, ਤੁਸੀਂ ਦੇਖ ਪਾ ਰਹੇ ਹੋ। ਔਰ ਆਹ ਦੇਖੋ, ਕੋਈ ਜਿਸ ਤਰ੍ਹਾਂ ਕਿ ਆਪਣੇ ਆਪ ਹੀ ਪ੍ਰਤਿਮਾ ਜਿਹੜੀ ਹੈ ਕਿਸ ਤਰ੍ਹਾਂ ਬਣੀ ਹੋਈ ਹੈਗੀ ਆ, ਕਹਿ ਸਕਦੇ ਹੈਗੇ ਆ, ਇਹਦੇ ਬਾਰੇ ਵੀ ਅਸੀਂ ਜਾਣਕਾਰੀ ਲਵਾਂਗੇ। ਔਰ ਸ਼ਰਧਾਲੂ ਜਿਹੜੇ ਆ ਲਗਾਤਾਰ ਇੱਥੇ ਆ। ਇੱਧਰ ਵੀ ਤੁਸੀਂ ਦੇਖ ਪਾ ਰਹੇ ਹੋ। ਔਰ ਸ਼ਿਵ ਭਗਤ ਜਿਹੜੇ ਆ ਉਹ ਲਗਾਤਾਰ ਰੋਜ਼ਾਨਾ ਜਿਹੜੇ ਇੱਥੇ ਆਉਂਦੇ ਨੇ, ਮੱਥਾ ਟੇਕਦੇ ਨੇ, ਸੀਸ ਨੂੰ ਝੁਕਾਉਂਦੇ ਨੇ। ਆ ਤੁਸੀਂ ਬਿਸ਼ੰਬਰ ਗਿਰੀ ਮਹਾਰਾਜ ਜੀ, ਉਹਨਾਂ ਦਾ ਸਥਾਨ ਦੇਖ ਪਾ ਰਹੇ ਹੋ। ਇਹ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਨਾਗਰਾਜਨ ਔਰ ਲਿਖਿਆ ਹੋਇਆ ਹੈ ਇੱਥੇ। ਜਾ ਕੇ ਦੇਖਦੇ ਹਾਂ। ਔਰ ਇਹ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਮੈਂ ਕਿਹਾ ਨਾ ਕਿ ਸ਼ਰਧਾਲੂ ਜਿਹੜੇ ਹੈਗੇ ਆ ਉਹ ਲਗਾਤਾਰ ਜਿਹੜੇ ਆ ਇਹ ਮੰਦਿਰ ਦੇ ਵਿੱਚ ਆ ਰਹੇ ਨੇ। ਸਾਉਣ ਦਾ ਮਹੀਨਾ ਵੀ ਚੱਲ ਰਿਹਾ ਹੈ। ਔਰ ਬਿਲਕੁਲ, ਔਰ ਮਾਂ ਕਾਲੀ ਤੁਸੀਂ ਦਰਸ਼ਨ ਕਰ ਸਕਦੇ ਹੋ। ਔਰ ਕਾਫੀ ਖੂਬਸੂਰਤ ਜਿਹੜਾ ਇਹ ਮੰਦਿਰ ਹੈ। ਆਰਤੀ ਸ਼੍ਰੀ ਮਹਾਕਾਲੀ ਜੀ ਕੀ ਲਿਖੀ ਹੋਈ ਆ, ਵੀਰ ਬਜਰੰਗ ਬਲੀ ਜੀ ਔਰ ਜੈ ਮਾਂ ਜਵਾਲਾ ਜੀ, ਇਹ ਜੋਤ ਜਗ ਰਹੀ ਆ। ਔਰ ਬਾਬਾ ਬਾਲਕ ਨਾਥ ਜੀ, ਔਰ ਦੇਖ ਪਾ ਰਹੇ ਹੋ। ਔਰ ਸ਼ੀਤਲਾ ਮਾਤਾ ਤੁਸੀਂ ਦੇਖ ਪਾ ਰਹੇ ਹੋ, ਉਹਨਾਂ ਦਾ ਵੀ ਇੱਥੇ ਸਥਾਨ ਬਣਿਆ ਹੋਇਆ। ਇਸ ਤੋਂ ਇਲਾਵਾ ਚਲੋ ਇਸ ਸਾਈਡ ਤੇ ਜਦੋਂ ਅਸੀਂ ਜਾਂਦੇ ਹੈਗੇ ਆ, ਇਸ ਸਾਈਡ ਦੇ ਵਿੱਚ ਜਿਹੜੇ ਭਗਤ ਨੇ, ਜਿਸ ਤਰ੍ਹਾਂ ਮੈਂ ਦੱਸਿਆ ਕਿ ਉਹ ਲਗਾਤਾਰ ਇਸ ਮੰਦਿਰ ਦੇ ਵਿੱਚ ਆ ਰਹੇ ਨੇ। ਹਨੂਮਾਨ ਚਾਲੀਸਾ ਔਰ ਲਿਖਿਆ ਹੋਇਆ ਹੈ ਇੱਥੇ ਵੀ। ਔਰ ਭਗਤ ਜਨ ਜਿਹੜੇ ਨੇ ਉਹ ਇੱਥੇ ਆਉਂਦੇ ਨੇ, ਸੀਸ ਝੁਕਾਉਂਦੇ ਨੇ, ਜਿਨ੍ਹਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਔਰ ਮਾਤਾ ਵੈਸ਼ਨੋ ਦੇਵੀ, ਮਾਤਾ ਸ਼ੇਰਾਂ ਵਾਲੀ, ਔਰ ਉਹਨਾਂ ਦੇ ਤੁਸੀਂ ਦਰਸ਼ਨ ਕਰ ਪਾ ਰਹੇ ਹੋ। ਔਰ ਜੈ ਮਾਤਾ ਚਿੰਤਪੁਰਨੀ ਜੀ। ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ ਇਸ ਮੰਦਿਰ ਦੇ ਅੰਦਰ ਇਸ ਤੇ ਜੋ ਜੋ ਵੀ ਰੂਪ ਬਣੇ ਹੋਏ ਨੇ ਔਰ ਭਗਤ ਜਨ ਜਿਹੜੇ ਨੇ ਇੱਥੇ ਆਉਂਦੇ ਨੇ, ਸੀਸ ਝੁਕਾਉਂਦੇ ਨੇ ਔਰ ਜਿਨ੍ਹਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਔਰ ਇੱਥੇ ਹਰ ਸਾਲ ਜਿਹੜਾ ਆ, ਹਰ ਸਾਲ ਤੇ ਕੀ ਮਤਲਬ ਹੈ, ਆਏ ਦਿਨ ਹੀ ਜਿਹੜਾ ਆ ਇੱਥੇ ਕੋਈ ਨਾ ਕੋਈ ਪ੍ਰੋਗਰਾਮ ਹੁੰਦਾ ਰਹਿੰਦਾ ਹੈ। ਆਰਤੀ ਸ਼ਨੀ ਦੇਵ ਜੀ ਦੀ ਵੀ ਇੱਥੇ ਜਿਹੜੀ ਆ ਉਹ ਲਿਖੀ ਹੋਈ ਆ। ਔਰ ਇਹ ਜਿਹੜਾ ਹੈ ਤੁਸੀਂ ਸਥਾਨ ਦੇਖ ਪਾ ਰਹੇ ਹੋ, ਕਾਫੀ ਖੂਬਸੂਰਤ ਜਿਹੜਾ ਇਹ ਸਥਾਨ ਆ। ਔਰ ਵੀਰ ਬਜਰੰਗ ਬਲੀ ਜੀ ਔਰ ਦੇਖ ਪਾ ਰਹੇ ਹੋ। ਔਰ ਇਹ ਪ੍ਰਤਿਮਾ ਜਿਹੜੀ ਆ ਤੁਸੀਂ ਦੇਖ ਪਾ ਰਹੇ ਹੋ। ਮਹਾਮਾਈ ਸਭ ਤੇ ਕਿਰਪਾ ਬਣਾਈ ਰੱਖੇ।
ਪ੍ਰੋਗਰਾਮ ਹੁੰਦਾ ਹੈ, ਇਹ ਹਵਨ ਜੱਗ ਵੀ ਬਣਿਆ ਹੋਇਆ ਹੈ ਜਿਹੜਾ ਜਿੱਥੇ ਕੀ ਹੈਗਾ ਇੱਥੇ ਮਤਲਬ ਹੈ ਹਵਨ ਜਿਹੜਾ ਕਿ ਉਹ ਪਾਇਆ ਜਾਂਦਾ ਹੈ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। ਮਹਾਦੇਵ ਜੀ।
बोल शिव शंकर भगवान हर हर महादेव।
ਕੀ ਜੈ। ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
मेरा नाम पंडित वासुदेव शास्त्री है जी।
ਅੱਛਾ, ਇੱਥੇ ਕਿੰਨੇ ਕੁ ਸਮੇਂ ਤੋਂ?
मैं कम से कम 10-12 साल यहाँ पे हो गए जी।
अच्छा, आपको 10-12 साल यहाँ पर हो गए। हमने सुना है कि जहाँ पर किसी लड़की की जब शादी हुई, विवाह हुआ, तो वो शिव भक्त थे।
हाँ जी। हाँ हाँ।
वो मंदिर में आए तो जब उन्होंने पूजा की कि जो हमें पता चला है कि वहाँ पर एक रोशनी ऐसी हो गई कि उनको शिव भगवान ने खुद आशीर्वाद दिया और जो शिवलिंग है जहाँ का, उस पर जो है उनकी प्रतिभा जो है वो हो गई।
हाँ जी, हाँ जी। हाँ जी, हाँ जी।
क्या इस बात के बारे में आपने क्या कहेंगे?
वो उनकी नई नई शादी हुई थी, दोनों जोड़े यहाँ पे शिव जी के मंदिर में मत्था टेकने आए थे। तो वो पहले से जो है शिव भक्त, शिव जी की पूजा आजा इत्यादि आराधना करती थी, तो शिव जी को बहुत मानती थी, तो यहाँ पे मत्था टेकने आए। सन 1985-86 की जो है ये गल है।
काफ़ी चर्चा में हुई थी ये बात।
हाँ, उसके बाद काफ़ी जो है यहाँ पे काफ़ी पंजाब में काफ़ी चर्चा में आए। उसके बाद कभी सारे लोग के जो यहाँ पे आने लगे, मत्था टेकने लगे। उसके बाद यहाँ पे जब जैसे मत्था टेके तो एकदम से रोशनी होगी, शिव जी ने जो है उसको जो है दर्शन दिए, हाँ, आशीर्वाद दिया।
आशीर्वाद दिया।
जैसे शिवलिंग आप ऊपर देखते भी तो उसमें एक निशान सा बना हुआ है शिव जी का।
अच्छा, वो पहले नहीं था?
हाँ, पहले नहीं था, उसके बाद ही जो है उसमें जो है शिव जी का एक आकार आकृति बन गई।
वो उसके बाद बनी?
हाँ, उसके बाद ही बनी। तब से जो है यहाँ पे लोग 40 दिन तक मत्था टेकते थे, उसकी जो है मनोकामना पूरा हो जाती है।
ये कितने दिन तक?
40 दिन तक।
40 दिन तक जो भी जहाँ पर वो शीश झुकाएगा, उनकी मनोकामना पूर्ण हो जाती है।
हाँ। मनोकामना पूर्ण हो जाती है। पहले यहाँ पे साधु संत ब्राह्मण लोग रहते थे, गिरी परिवार जैसे।
हाँ, उनके बनी हुई है जहाँ पर।
ब्रह्मानंद गिरी है, मंगल गिरी है, विश्वम्बर गिरी है, ये गिरी परिवार लोग साधु संत यहाँ पे जो है लोग रहते थे।
उनका बना हुआ है।
हाँ, उनके सारे
और हर बार, हर वर्ष जहाँ पर प्रोग्राम भी होते हैं।
हाँ, समाधि बनी हुई है संतों की।
संतों की।
तो अब ये जो है ट्रस्ट लोग संभालते हैं, ठीक है, यहाँ की जो मेन ट्रस्ट
वो ट्रस्टी लोग है, देखो, साम संभाल तो करनी पड़ती है ना।
हाँ जी, हाँ जी, हाँ जी।
ਠੀਕ ਹੈ ਜੀ, ਸ਼ੁਕਰੀਆ, ਸ਼ੁਕਰੀਆ, ਧੰਨਵਾਦ। ਇਹ ਉਹ ਸ਼ਿਵ ਮੰਦਿਰ ਹੈ ਜੀ, ਜੋ ਕੱਚਾ ਟੋਭਾ ਦੇ ਵਿੱਚ ਹੈ ਔਰ ਇਸ ਦੇ ਬਾਰੇ ਵਿੱਚ ਜੋ ਸਾਨੂੰ ਜਾਣਕਾਰੀ ਮਿਲੀ ਹੈਗੀ ਆ ਕਿ ਇੱਥੇ ਚਮਤਕਾਰ ਹੋਇਆ ਸੀ ਔਰ ਉਹ ਕੀ ਚਮਤਕਾਰ ਹੋਇਆ ਸੀ, ਉਸ ਦੇ ਬਾਰੇ ਵਿੱਚ ਵੀ ਅਸੀਂ ਜਿਹੜਾ ਹੈ ਕਿ ਤੁਹਾਨੂੰ ਇੱਥੋਂ ਹੋਰ ਜਾਣਕਾਰੀ ਜਿਹੜੀ ਆ ਦਵਾਂਗੇ।
ਇਹ ਵੀ ਇੱਕ ਜਿਹੜਾ ਅਸਥਾਨ ਬਣਿਆ ਹੋਇਆ ਆ। ਮਹਾਦੇਵ ਜੀ।
ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ ਜੀ।
ਹਾਂਜੀ, ਅੱਛਾ, ਤੁਸੀਂ ਇੱਥੇ, ਤੁਹਾਡਾ ਨਾਮ ਕੀ ਹੈ ਪਹਿਲਾਂ ਤੇ ਇਹ ਦੱਸੋ।
ਮੇਰਾ ਨਾਮ ਸੁਰਿੰਦਰ ਸਿੰਘ ਰਾਣਾ ਜੀ।
ਇਹ ਕਾਹਦੀ ਦੁਕਾਨ ਕਰਦੇ ਹੋ?
ਮੈਂ ਇੱਥੇ ਪੂਜਾ ਭੰਡਾਰ ਦੀ ਦੁਕਾਨ ਕਰਦਾ ਜੀ।
ਮਤਲਬ ਹੈ ਜੋ ਵੀ ਸ਼ਿਵ ਦਰਬਾਰ ਤੇ ਆਉਂਦੇ ਨੇ, ਉਹ ਸਾਰੀ ਸਮੱਗਰੀ ਇੱਥੋਂ ਮਿਲ ਜਾਂਦੀ ਹੈ?
ਸਾਡੇ ਕੋਲ ਸਭ ਕੁਝ।
ਅੱਛਾ, ਅਸੀਂ ਇਹ ਸੁਣਿਆ ਕਿ ਕਾਫੀ ਸਮਾਂ ਪਹਿਲਾਂ ਇੱਕ ਸ਼ਿਵ ਭਗਤ ਜੋੜਾ, ਜਿਨ੍ਹਾਂ ਦੀ ਕਾਫੀ ਆਸਥਾ ਸੀ, ਇਸ ਮੰਦਿਰ ਦੇ ਵਿੱਚ ਆਏ।
ਜੀ। ਬਿਲਕੁਲ।
ਪਹਿਲਾਂ ਜਿਹੜਾ ਇੱਥੇ ਸ਼ਿਵਲਿੰਗ ਆ, ਉਸ ਦੇ ਉੱਪਰ ਕੁਝ ਵੀ ਨਹੀਂ ਸੀਗਾ। ਜਦੋਂ ਉਹ ਆਏ ਤਾਂ ਉਹਨਾਂ ਨੂੰ ਖੁਦ ਸ਼ਿਵ ਭਗਵਾਨ ਵੱਲੋਂ ਆਸ਼ੀਰਵਾਦ ਦਿੱਤਾ ਗਿਆ ਕਿ ਉੱਤੇ ਪ੍ਰਤਿਮਾ ਜਿਹੜੀ ਆ, ਉਹ ਸ਼ਿਵਲਿੰਗ ਤੇ ਉਸ ਤੋਂ ਬਾਅਦ ਦੇ ਵਿੱਚ ਆਈ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ, ਜ਼ਰਾ ਦੱਸੋ।
ਇਹ 100% ਸੱਚਾਈ ਹੈ ਜੀ। ਇੱਥੇ ਸਾਡੇ ਇੱਕ ਲੇਡੀ ਸੀਗੇ ਜਿਨ੍ਹਾਂ ਨੇ 40 ਦਿਨ ਆਪਣੀ ਮਨੋਕਾਮਨਾ ਪੂਰੀ ਕਰਨ ਲਈ ਨਾ ਦੀਵੇ ਕੀਤੇ ਸੀਗੇ। ਇਹਨਾਂ ਦੇ ਮੈਰਿਜ ਸੀਗੀ, ਮੈਰਿਜ ਤੋਂ ਪਹਿਲਾਂ ਇਹ ਕਹਿੰਦੇ ਸਾਡੇ ਵੀ 40 ਦਿਨ ਪੂਰੇ ਕਰਨ ਲਈ ਆਪਾਂ ਨੂੰ ਮੈਂ ਮੱਥਾ ਟੇਕਣਾ, ਬਾਅਦ ਚ ਮੈਂ ਡੋਲੀ 'ਚ ਬੈਠਣਾ। ਜਦ ਉਹ ਮੱਥਾ
ਨਹੀਂ, ਮਤਲਬ ਕਹਿੰਦੇ ਕਿ ਡੋਲੀ 'ਚ ਹੀ ਬਾਅਦ 'ਚ ਬੈਠਣਾ, ਪਹਿਲਾਂ ਚਿਰਾਗ ਕਰਨਾ।
ਬਾਅਦ 'ਚ ਬੈਠੇ। ਹਾਂਜੀ ਹਾਂ, ਪਹਿਲਾਂ ਜਿੱਦਾਂ ਉਹਨਾਂ ਨੇ ਆਪਣੇ ਜੋ ਵੀ ਲਾਵਾਂ ਫੇਰੇ ਕਰਾ ਲਏ।
ਹਾਂ, ਉਹ ਕਰ ਲਏ ਸੀ।
ਡੋਲੀ ਜਾਣੀ ਸੀਗੀ, ਜਾਣ ਤੋਂ ਪਹਿਲਾਂ ਮੈਂ ਕਹਿੰਦੇ ਜੀ 40ਵਾਂ ਦਿਨ ਮੇਰਾ ਅੱਜ ਲਾਸਟ ਵਾ ਵੀ ਮੈਂ 40 ਆਪਣੇ ਪੂਰੇ ਕਰਨੇ ਆ। ਜਿੱਦਣ ਉਹ ਪੂਰਾ ਕਰਨ ਆਏ ਆ ਤਾਂ ਉਹਨਾਂ ਨੂੰ ਸਾਕਸ਼ਾਤ ਭੋਲੇ ਸ਼ੰਕਰ ਜੀ ਨੇ ਦਰਸ਼ਨ ਦਿੱਤੇ ਸ਼ਿਵਾਲੇ ਦੇ ਉੱਪਰ, ਤੇ ਉਹਨਾਂ ਦਾ ਪੂਰਾ ਐਨ ਸਰੂਪ ਸ਼ਿਵਾਲੇ ਦੇ ਉੱਪਰ ਐਨ ਪ੍ਰਗਟ ਹੋ ਗਿਆ ਹੈ।
ਜੋ ਪਹਿਲਾਂ ਨਹੀਂ ਸੀ।
ਹਾਂਜੀ, ਉਹ ਹਜੇ ਤੱਕ ਵੀ ਸਾਡੇ ਸ਼ਿਵਾਲੇ ਉੱਤੇ ਸ਼ਿਵਲਿੰਗ ਤੇ ਬਿਰਾਜਮਾਨ ਵਾ। ਉਹ ਸਾਡੇ ਇੱਥੇ ਜਿਹੜੇ ਵੀ ਲੋਕ ਜਾਂ ਸ਼ਰਧਾਲੂ ਜਾਂ ਭਗਤ ਆਉਂਦੇ ਆ, ਉਹਨਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਆ।
ਠੀਕ ਹੈ ਜੀ। ਇਹ ਦੇਖੋ, ਅਸੀਂ ਤਾਂ ਚਾਹੁੰਦੇ ਸੀਗੇ ਕਿ ਉਹਨਾਂ ਨਾਲ ਗੱਲਬਾਤ ਕਰੀਏ, ਪਰ ਉਹ ਫਿਲਹਾਲ ਕੌਣ ਨੇ, ਉਹਨਾਂ ਬਾਰੇ ਵੀ ਪਤਾ ਕਿਉਂ ਇਹ ਪੁੱਛ ਰਿਹਾ?
ਜੀ ਸਰ।
ਕਿਉਂਕਿ ਕਈ ਲੋਕੀ ਇਹ ਕਹਿ ਦਿੰਦੇ ਆ ਕਿ ਅਸੀਂ ਜਾਣਕਾਰੀ ਤਾਂ ਦੇ ਦਿੰਦੇ ਆ, ਪਰ ਜਿਨ੍ਹਾਂ ਨੂੰ ਦਰਸ਼ਨ ਹੋਏ ਉਹਨਾਂ ਬਾਰੇ ਨਹੀਂ ਅਸੀਂ ਦੱਸਦੇ ਵੀ ਇਹ ਫੇਕ ਨਿਊਜ਼ ਆ।
ਜੀ ਸਰ। ਬਿਲਕੁਲ।
ਇਸ ਕਰਕੇ ਉਹਨਾਂ ਬਾਰੇ ਵੀ ਤੁਸੀਂ ਚਰਚਾ ਦੱਸੋ।
ਐਦਾਂ ਦੀ ਕੋਈ ਫੇਕ ਨਿਊਜ਼ ਨਹੀਂ ਹੈਗੀ ਜੀ।
ਉਹਨਾਂ ਬਾਰੇ ਦੱਸੋ ਨਾ ਫਿਰ ਕੌਣ ਸੀ।
ਜਿਹੜੀ ਲੇਡੀ ਸੀਗੀ ਨਾ, ਉਹ ਹੈਗੇ ਲਾਲਿਆ ਮਹੱਲੇ ਦੇ।
ਇਹ Nawanshahr 'ਚ?
Nawanshahr ਲਾਲਿਆ ਮਹੱਲੇ ਦੇ ਸੀਗੇ ਤੇ ਉਹ ਅੱਜ ਕੱਲ੍ਹ ਰਹੇ ਨੇ ਫੋਰਨ 'ਚ, ਅਮਰੀਕਾ 'ਚ ਆ। ਉਹ ਹਰੇਕ ਜਿੱਦਾਂ ਸਾਲ ਦੇ ਵਿੱਚ ਇਹਨਾਂ ਦਿਨਾਂ 'ਚ ਆਉਂਦੇ ਆ, ਪਰ ਇਸ ਵਾਰ ਪਤਾ ਨਹੀਂ ਕੀ ਕਾਰਨ ਉਹ ਆ
ਅੱਛਾ, ਉਹਨਾਂ ਦੀ ਪਹਿਲਾਂ ਕੰਡੀਸ਼ਨ ਕੀ ਸੀ ਤੇ ਹੁਣ ਕੀ ਆ?
ਪਹਿਲਾਂ ਬਹੁਤ ਬਾਹਲੇ ਗਰੀਬ ਸੀਗੇ ਜੀ, ਬਹੁਤ ਹੀ ਜ਼ਿਆਦਾ, ਕਹਿ ਲਓ ਜਿੱਦਾਂ ਵੀ ਹੈਂਡ ਟੂ ਮਾਊਥ।
ਚਲੋ, ਹਰ ਇੱਕ ਦੀ ਹੁੰਦੀ ਆ।
ਹੈਂਡ ਟੂ ਮਾਊਥ ਸੀ ਤੇ ਜਦੋਂ ਦੇ ਉਹਨਾਂ ਦਰਬਾਰ ਤੇ ਉਹਨਾਂ ਦੀ ਪਰਮਾਤਮਾ ਨੇ ਕਿਰਪਾ ਕੀਤੀ ਆ ਤੇ ਉਹਨਾਂ ਦੇ ਦਿਨ ਰਾਤ ਚੌਗੁਣੀ
ਔਰ ਵਿਦੇਸ਼ੀ ਜਹਾਜ਼ ਦੇ ਵਿੱਚ ਚੜ੍ਹ ਗਏ।
ਚੜ੍ਹਾਈ ਤੇ ਹੈ ਇਸ ਟਾਈਮ।
ਚੜ੍ਹਾਈ ਤੇ।
ਪੂਰੀ ਇਸ ਟਾਈਮ ਵਧੀਆ ਭੋਲੇ ਦੀ ਫੁੱਲ ਕਿਰਪਾ ਹੈ ਉਹਨਾਂ ਤੇ ਜੀ।
ਠੀਕ ਹੈ, ਓਕੇ। ਇਸੇ ਮੰਦਿਰ ਦੇ ਵਿੱਚ ਦੇਖ ਸਕਦੇ ਹੋ, ਜੈ ਮਾਤਾ ਪਾਰਵਤੀ ਜੀ। ਔਰ ਜੈ ਵਿਸ਼ਨੂੰ ਭਗਵਾਨ ਜੀ, ਉਹਨਾਂ ਦੀ ਪ੍ਰਤਿਮਾ ਹੈ ਇੱਥੇ। ਔਰ ਲਗਾਤਾਰ ਜਿਹੜੇ ਹੈਗੇ ਆ ਇੱਥੇ ਭਗਤ ਜਿਹੜੇ ਆ ਉਹ ਆ ਰਹੇ ਨੇ। ਸ਼ਿਵ ਭਗਵਾਨ ਜੀ, ਉਹਨਾਂ ਦੀ ਪ੍ਰਤਿਮਾ ਤੁਸੀਂ ਦੇਖ ਸਕਦੇ ਹੋ। ਔਰ ਮੇਰੀ ਕੋਸ਼ਿਸ਼ ਹੈ ਕਿ ਤੁਹਾਨੂੰ ਇਸ ਮੰਦਿਰ ਦੇ ਜਿਹੜਾ ਸਾਰੇ ਦਰਸ਼ਨ ਕਰਵਾਏ ਜਾਣ। ਓਮ ਗਾ ਗਣਪਤੀ ਨਮੋ, ਸ਼੍ਰੀ ਗਣਪਤੀ ਮਹਾਰਾਜ ਜੀ। ਔਰ ਬੱਚੇ ਵੀ ਤੁਸੀਂ ਦੇਖ ਸਕਦੇ ਹੋ ਕਿ ਸੀਸ ਝੁਕਾ ਰਹੇ ਨੇ। ਔਰ ਜੈ ਮਾਤਾ ਸਰਸਵਤੀ ਜੀ, ਵਿੱਦਿਆ ਦੀ ਦੇਵੀ। ਔਰ ਜੈ ਮਾਤਾ ਗਾਇਤਰੀ ਜੀ। ਤੁਹਾਨੂੰ ਨਾਲ ਦੀ ਨਾਲ ਜਿਹੜੇ ਹੈਗੇ ਆ ਕਿ ਅਸੀਂ ਦਰਸ਼ਨ ਵੀ ਕਰਵਾ ਰਹੇ।
ਔਰ ਭਗਤ ਜਿਹੜੇ ਨੇ ਉਹ ਲਗਾਤਾਰ ਜਿਹੜੇ ਨੇ ਆ ਰਹੇ ਨੇ ਔਰ ਸਾਵਣ ਦਾ ਮਹੀਨਾ ਵੀ ਹੈ। ਔਰ ਤੁਸੀਂ ਕੋਸ਼ਿਸ਼ ਹੈਗੀ ਆ ਕਿ ਬਿਲਕੁਲ ਕਈ ਲੋਕ ਕਹਿ ਦਿੰਦੇ ਕਿ ਇਹ ਫੇਕ ਨਿਊਜ਼ ਆ, ਫੇਕ ਗੱਲਾਂ ਆ। ਸਾਡੀ ਤਾਂ ਟੋਟਲ ਕੋਸ਼ਿਸ਼ ਹੈਗੀ ਆ ਕਿ ਅਸੀਂ ਪੂਰੀ ਤਰ੍ਹਾਂ ਉੱਥੇ ਤੱਕ ਜਾਈਏ। ਹਾਂਜੀ, ਤੁਹਾਡਾ ਨਾਮ ਕੀ ਆ ਜੀ?
ਹਾਂਜੀ, ਮੇਰਾ ਨਾਮ ਪਿੰਕੀ ਧੀਰ ਹੈ ਜੀ।
ਅੱਛਾ ਜੀ, ਆਹ ਜਿਹੜੀ ਮੈਂ ਤੁਹਾਨੂੰ ਇੱਕ ਗੱਲ ਦੱਸੀ ਆ ਕਿ ਇੱਥੇ ਇੱਕ ਜਿਨ੍ਹਾਂ ਦੀ ਸ਼ਰਧਾ ਸੀ, ਹਾਂਜੀ, ਵਿਆਹ ਤੋਂ ਪਹਿਲਾਂ ਉਹਨੇ ਇੱਥੇ ਸੀਸ ਝੁਕਾਉਣਾ, ਹਾਂਜੀ, ਜ਼ਰੂਰੀ ਸਮਝਿਆ ਤੇ ਉਹਨਾਂ ਨੂੰ ਦਰਸ਼ਨ ਹੋਏ, ਇਹ ਕੀ ਗੱਲਬਾਤ ਆ, ਕੁਝ ਦੱਸੋਗੇ?
ਇਹਨਾਂ ਦੀ ਜਦੋਂ ਸ਼ਾਦੀ ਹੋਈ, ਉਸ ਤੋਂ ਬਾਅਦ ਜੋ ਉਹਨਾਂ ਨੇ ਮੈਨੂੰ ਦੱਸਿਆ, ਸ਼ਾਦੀ ਹੋਈ ਹਾਂਜੀ, ਉਹਨਾਂ ਨੇ ਦੱਸਿਆ ਸੀ।
ਨਹੀਂ, ਉਹਨਾਂ ਨੇ ਤੁਹਾਨੂੰ ਦੱਸਿਆ?
ਮੈਂ ਕਿਹਾ, "ਤੁਹਾਨੂੰ ਉੱਥੇ ਦਰਸ਼ਨ ਹੋਏ ਸੀ?" ਕਹਿੰਦੇ, "ਹਾਂ।" ਅਮਰੀਕਾ 'ਚ ਅੱਜ ਕੱਲ੍ਹ ਉਹ ਲੜਕੀ। ਅੱਛਾ। ਸ਼ਾਦੀਸ਼ੁਦਾ, ਤੇ ਉਹਨਾਂ ਨੇ ਇੱਥੇ ਆਏ ਸੀ ਜਦੋਂ ਸ਼ਾਦੀ ਤੋਂ ਬਾਅਦ ਜਦੋਂ ਡੋਲੀ ਆਪਣੇ ਸਹੁਰੇ ਜਾਣ ਲੱਗੀ, ਤਾਂ ਉਹਨਾਂ ਨੇ ਸੋਚਿਆ ਕਿ ਮੈਂ ਇੱਥੇ ਆਪਣਾ, ਮੇਰੇ ਇਸ਼ਟ ਆ, ਮੈਂ ਮੱਥਾ ਟੇਕ ਕੇ ਜਾਣਾ। ਉਹ ਜੋੜੇ ਨੇ ਟੇਕਿਆ, ਤਾਂ ਉੱਥੇ ਉਹਨਾਂ ਨੂੰ ਪ੍ਰਕਾਸ਼ ਹੋਇਆ।
ਮਤਲਬ ਜਿੱਦਾਂ ਰੋਸ਼ਨੀ ਹੈ ਨਾ?
ਪ੍ਰਕਾਸ਼ ਹੋਇਆ। ਤਾਂ ਉਸ ਤੋਂ ਬਾਅਦ ਇਹ ਤਾਂ ਮੈਂ ਨਹੀਂ ਦੇਖਿਆ ਵੀ ਉੱਥੇ ਹੋਏ, ਪਰ ਉਸ ਤੋਂ ਬਾਅਦ ਉਹ ਸ਼ਿਵ ਜੀ ਜਿਹੜੇ ਉੱਥੇ ਲਾਲ ਨਿਸ਼ਾਨ ਹੈ ਸ਼ਿਵ ਜੀ ਦੀ ਪ੍ਰਤਿਮਾ ਦਾ ਸ਼ਿਵਲਿੰਗ ਦੇ ਉੱਤੇ, ਉਹ ਪ੍ਰਗਟ ਹੋਇਆ ਹੋਇਆ।
ਉਹ ਪਹਿਲਾਂ ਨਹੀਂ ਸੀਗਾ?
ਪਹਿਲਾਂ ਤਾਂ ਨਹੀਂ ਸੀਗਾ।
ਪਹਿਲਾਂ ਨਹੀਂ ਸੀ, ਇਹ ਦੱਸਿਆ ਗਿਆ ਆ।
ਠੀਕ ਹੈ।
ਠੀਕ ਹੈ, ਹਾਂਜੀ। ਤੇ ਉਹ ਸੀਸ ਝੁਕਾਉਂਦੇ ਨੇ ਇੱਥੇ ਸਭ। ਔਰ ਮੈਂ ਜਦ ਦਾ ਆਇਆ ਆ, ਲਗਾਤਾਰ ਮੰਦਿਰ ਦੇ ਵਿੱਚ ਜਿਹੜੇ ਆ ਕਿ ਸ਼ਿਵ ਭਗਤ ਜਿਹੜੇ ਆ ਉਹ ਆ ਰਹੇ ਨੇ। ਨੂੰ ਇਸ ਤੋਂ ਬਾਅਦ ਦੇ ਵਿੱਚ ਜੋ ਚਮਤਕਾਰ ਹੋਇਆ, ਮੰਦਿਰ ਦੇ ਅੰਦਰ ਵੀ ਲੈ ਕੇ ਜਾਵਾਂਗੇ ਔਰ ਜੋ ਚਮਤਕਾਰ ਇੱਥੇ ਹੋਇਆ, ਉਹ ਵੀ ਤੁਹਾਨੂੰ ਆ ਕੀ ਹੋਇਆ, ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ, ਕਿਉਂਕਿ ਮੈਂ ਇੰਤਜ਼ਾਰ ਕਰ ਰਿਹਾ ਹੈਗਾ ਇੱਥੇ। ਔਰ ਕਿਉਂਕਿ ਉਹ ਪ੍ਰਧਾਨ ਸਾਹਿਬ ਜਾਂ ਮੰਦਿਰ ਨਾਲ ਸੰਬੰਧਿਤ ਜੋ ਨੇ, ਉਹਨਾਂ ਦਾ ਇੰਤਜ਼ਾਰ ਕਰ ਰਿਹਾ। ਮੈਂ ਸੋਚਦਾ ਕਿ ਕਿਉਂਕਿ ਉਹਨਾਂ ਨੂੰ ਨਾਲ ਲੈ ਕੇ ਜਿਹੜਾ ਆ ਇਹ ਸਾਰਾ ਕੁਝ ਤੁਹਾਨੂੰ ਜਿਹੜਾ ਜੋ ਚਮਤਕਾਰ ਹੋਇਆ, ਤੁਸੀਂ ਹੈਰਾਨ ਰਹਿ ਜਾਓਗੇ। ਔਰ ਇਹ ਇਸ ਮੰਦਿਰ ਦੇ ਵਿੱਚ ਔਰ ਉਹ ਤੁਸੀਂ ਹੈਰਾਨ ਹੋ ਜਾਓਗੇ ਕਿ ਜੋ ਇਸ ਮੰਦਿਰ ਦੇ ਵਿੱਚ ਉਸ ਵਕਤ ਚਮਤਕਾਰ ਹੋਇਆ ਸੀ, ਉਹ ਅੱਜ ਜਿਹੜਾ ਹੈ ਅਸੀਂ ਸੋਚਿਆ ਕਿ Nawanshahr Doaba YouTube channel ਦੇ ਉੱਪਰ ਆਪਣੇ ਜਿਹੜੇ ਸ਼ਿਵ ਭਗਤ ਨੇ ਉਹਨਾਂ ਨੂੰ ਵੀ ਦਿਖਾਇਆ ਜਾਵੇ। ਇਸ ਵਕਤ ਜਿਸ ਜਗ੍ਹਾ ਦੇ ਉੱਪਰ ਸ਼ਿਵ ਭੋਲੇ ਭੰਡਾਰੀ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਔਰ ਜੋ ਇੱਥੇ ਚਮਤਕਾਰ ਹੋਇਆ ਸੀ, ਹੁਣ ਤੁਹਾਨੂੰ ਅਸੀਂ ਉਸ ਮੰਦਿਰ ਦੇ ਅੰਦਰ ਲੈ ਜਾਂਦੇ ਹਾਂ। ਔਰ ਇਹਨਾਂ ਤੋਂ ਜਾਣਦੇ ਹਾਂ ਕਿ ਇੱਥੇ ਕਿਸ ਤਰ੍ਹਾਂ ਹੋਇਆ ਸੀ ਔਰ ਤੁਹਾਨੂੰ ਅਸੀਂ ਉਹ ਜਿਹੜਾ ਚਮਤਕਾਰ ਹੋਇਆ ਸੀ ਸ਼ਿਵਲਿੰਗ ਦੇ ਉੱਪਰ, ਜੋ ਪ੍ਰਤਿਮਾ ਬਣੀ ਸੀ, ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ। ਆਓ ਪੰਡਿਤ ਜੀ, ਚੱਲੀਏ ਅੰਦਰ।
चलिए जी, आ जाइए।
ਦੀ ਬੈਲ।
जो नंदी, विशाल नंदी का जो स्थापना हुई है यहाँ पे।
ਮੈਂ ਇਹ ਦੇਖਿਆ ਪੰਡਿਤ ਜੀ, ਕਈ ਨਾ ਇਹਨਾਂ ਦੇ ਮਤਲਬ ਕੰਨ ਦੇ ਵਿੱਚ ਕੋਈ ਗੱਲ ਕਰਦੇ ਹੈਗੇ ਆ, ਇਹਦਾ ਵੀ ਕੋਈ ਮਤਲਬ ਹੁੰਦਾ?
हाँ, ये शास्त्र में वर्णित है, शिव पुराण में, जो एक इसके कान पे जो बोलते हैं वो सीधे शिव जी तक पहुंचती है।
उसकी भी आवाज़ पहुंचती ठीक है, आगे चलें।
वो आवाज़ तो शिव जी। पहले नंदी को आइए।
ਔਰ ਹੁਣ ਅਸੀਂ ਪਹੁੰਚ ਚੁੱਕੇ ਹਾਂ ਉਸ ਮੰਦਿਰ ਦੇ ਅੰਦਰ ਜਿੱਥੇ ਇਹ ਚਮਤਕਾਰ ਹੋਇਆ, ਔਰ ਤੁਸੀਂ ਦੇਖ ਪਾ ਰਹੇ ਹੋ ਕਿ ਸ਼ਰਧਾਲੂ ਜਿਹੜੇ ਹੈਗੇ ਆ ਉਹ ਇਸ ਮੰਦਿਰ ਦੇ ਵਿੱਚ ਆਏ ਹੋਏ ਨੇ। ਔਰ ਪੰਡਿਤ ਜੀ ਤੋਂ ਹੁਣ ਜਾਣਦੇ ਹਾਂ ਅਸੀਂ, ਤੁਹਾਨੂੰ ਉਹ ਵੀ ਸਥਾਨ ਦਿਖਾਵਾਂਗੇ। पंडित जी, इसी मंदिर में हुआ था?
हाँ जी, हाँ जी, इसी मंदिर, ये जो है शिव जी का मेन मंदिर है।
शिव जी का मेन मंदिर है।
कम से कम 300 वर्ष जो है पुराना ये मंदिर है, ठीक है।
300 वर्ष पुराना है।
स्वरूप चंद्र उम्बट, ये इनके नाम से उम्बट परिवार।
अच्छा, इसी मंदिर में जो जब वो आए तो इसी मंदिर में रोशनी सी हो गई।
हाँ जी, ये मेन मंदिर ये है यहाँ पे।
लेकिन देखिए, बाहर से तो कोई रोशनी आने का कोई है नहीं, लेकिन फिर भी यहाँ पर रोशनी हुई।
बाहर से तो। फिर भी यहाँ पे एकदम से जो रोशनी हो, उसके बाद जो शिवलिंग का जो ये निशान सा जो बना हुआ है, शिवलिंग की जो आकृति बनी है ये ना, यहाँ पे जो वो जो है लिंग जो है यहाँ पे चेंज हो गया था। शिव जी की मेन जो है तस्वीर जो है यहाँ
ये जो शिवलिंग था, इसी पर प्रतिमा बन गई।
हाँ जी, इसी पर शिव जी की मेन प्रतिमा बन गई। वो देखो, जटा वाले शिव जी है, त्रिशूल लिए हुए हाथ में, ये बने हुए।
तो अब हम आपको सभी को दिखाने जा रहे हैं यहाँ पर जो चमत्कार हुआ था और शिव भोले भंडारी जी खुद यहाँ पर उस लड़की को आशीर्वाद देने आए थे। ਔਰ ਮੈਂ ਆਪਣੇ ਆਪ ਨੂੰ ਵੀ ਖੁਸ਼ਕਿਸਮਤ ਸਮਝਦਾ ਹਾਂ। ਵੈਸੇ ਮੈਂ Nawanshahr ਜ਼ਿਲ੍ਹੇ ਦੇ ਵਿੱਚ ਆ, ਰੋਜ਼ ਆਈਦਾ, ਲੇਕਿਨ ਰੱਖ ਲਓ ਜਾਂ ਤਾਂ ਉਸ ਮਾਲਕ ਦਾ ਹੁਕਮ ਹੋਇਆ ਕਿ ਮੈਂ ਅੱਜ ਇੱਥੇ ਆਇਆ ਹੈਗਾ। ਔਰ ਤੁਹਾਨੂੰ ਹੁਣ ਜਿਹੜਾ ਆ ਉਹ ਦਿਖਾਉਣ ਜਾ ਰਿਹਾ ਆ ਔਰ ਤੁਸੀਂ ਦੇਖ ਪਾ ਰਹੇ ਹੋ।
बस, बस, शिव भोले भंडारी की अपार
ਔਰ ਪੂਜਾ ਹੋ ਰਹੀ ਆ, ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ।
ॐ नमः शम्भवाय च मयोभवाय च नमः शङ्कराय च मयस्कराय च नमः शिवाय च शिवतराय च नमः साम्ब सदाशिवाय नमः। ॐ नमस्ते रुद्रमन्यवधूतैकवे नमः बाहुभ्यां नुदते नमः। ॐ कर्पूरगौरं करुणावतारं संसारसारं भुजगेन्द्रहारं सदा वसन्तं हृदयारविन्दे।
भवं भवानी सहितं नमामि अहं सदा शिवाय नमः। वागर्थाविव संपृक्तौ वागर्थाप्रतिपत्तये जगतः पितरौ वंदे पार्वती परमेश्वरौ। वंदे देवोमापतिं सुरगुरुं वंदे जगत्कारणं वंदे ब्रह्मभूषणं।
ਤੁਹਾਨੂੰ ਜਲਦ ਹੀ ਦਿਖਾ ਰਹੇ ਹਾਂ।
वंदे सूर्यशशाङ्कवह्निनयनं वंदे मुकुन्दप्रियं।
ਵੀਡੀਓ ਨੂੰ ਸਕਿਪ ਵੀ ਨਾ ਕਰਨਾ।
वंदे शिवं शंकरम्।
ਤੁਸੀਂ ਦੇਖਣ ਜਾ ਰਹੇ ਹੋ।
बोले शिव शंकर भगवान की हर हर महादेव।
ਜੈ। ਤੋਂ ਜਾਣ ਤੋਂ ਪਹਿਲਾਂ ਬੱਚੇ ਜਿਹੜੇ ਆ, ਉਹ ਵੀ ਇਸ ਸਥਾਨ ਤੇ ਆਉਂਦੇ ਨੇ। ਔਰ ਤੁਸੀਂ ਦੇਖਣ ਜਾ ਰਹੇ ਹੋ, ਤੁਹਾਨੂੰ ਜਲਦ ਹੀ ਜਿਹੜੇ ਆ ਇਹ ਦਰਸ਼ਨ ਹੋਣਗੇ, ਜੋ ਉਸ ਵਕਤ ਚਮਤਕਾਰ ਹੋਇਆ ਸੀ ਇਸ ਸ਼ਿਵਲਿੰਗ ਦੇ। ਪਹਿਲਾਂ ਜੋ ਪ੍ਰਤਿਮਾ ਨਹੀਂ ਸੀ ਔਰ ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਜਲਦ ਹੀ ਜਿਹੜਾ ਹੈ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ ਔਰ ਤੁਸੀਂ ਦੇਖਣ ਜਾ ਰਹੇ ਹੋ। ਔਰ ਫਿਰ ਇਹਨਾਂ ਤੋਂ ਅਸੀਂ ਜਾਣਾਂਗੇ ਵੀ। ਔਰ ਹਰ ਹਰ ਮਹਾਦੇਵ। ਔਰ ਤੁਸੀਂ ਬਿਲਕੁਲ ਅੱਛਾ, ਪੰਡਿਤ ਜੀ, ਜੋ ਇਹ ਤੁਸੀਂ ਦੇਖ ਪਾ ਰਹੇ ਹੋ।
ਇਹ ਜਿਹੜੇ ਪ੍ਰਤਿਮਾ ਬਣੀ ਸੀ ਜੀ। ਹਾਂਜੀ। हाँ जी, मेन जो है शिवलिंग की जो है प्रतिमा यहाँ पे जो है।
ਔਰ ਇਹ ਜੋ ਪ੍ਰਤਿਮਾ ਤੁਸੀਂ ਦੇਖ ਪਾ ਰਹੇ ਹੋ, ਦਰਸ਼ਨ ਕਰ ਰਹੇ ਹੋ, ਇਹ ਪਹਿਲਾਂ ਜਿਹੜਾ ਆ ਬਿਲਕੁਲ ਵੀ ਇਸ ਸ਼ਿਵਲਿੰਗ ਦੇ ਉੱਪਰ ਬਿਲਕੁਲ ਨਹੀਂ ਸੀ।
दर्शन की बात ही जो है।
ਔਰ ਉਸ ਲੜਕੀ ਨੂੰ ਜਦੋਂ ਦਰਸ਼ਨ ਹੋਏ ਆ ਉਸ ਤੋਂ ਬਾਅਦ ਦੇ ਵਿੱਚ, ਔਰ ਤੁਸੀਂ ਦਰਸ਼ਨ ਕਰ ਰਹੇ ਹੋ। ਧੰਨ ਭਾਗ ਮੇਰੇ ਵੀ ਨੇ Nawanshahr Doaba YouTube channel ਤੇ ਕਿ ਮੈਨੂੰ ਵੀ ਇਹ ਸੁਭਾਗ ਜਿਹੜਾ ਆ ਪ੍ਰਾਪਤ ਹੋਇਆ ਔਰ ਤੁਸੀਂ ਦਰਸ਼ਨ ਕਰ ਰਹੇ ਹੋ। ਔਰ ਤੁਸੀਂ ਖੁਦ ਵੀ ਇਸ ਮੰਦਿਰ ਦੇ ਵਿੱਚ ਆਓ ਔਰ ਜਿੱਥੇ ਖੁਦ ਸ਼ਿਵ ਭਗਵਾਨ ਆਏ ਔਰ ਉਹਨਾਂ ਨੇ ਜੋ ਬਿਰਾਜਮਾਨ ਨੇ, ਉਹਨਾਂ ਨੇ ਦਰਸ਼ਨ ਦਿੱਤੇ ਔਰ ਇਹ ਧਰਤੀ ਜਿਹੜੀ ਆ ਨਵਾਂਸ਼ਹਿਰ ਦੀ ਬਿਲਕੁਲ ਹੈ, ਇਹਨਾਂ ਨੂੰ ਪਵਿੱਤਰ ਕੀਤਾ ਕਹਿ ਸਕਦੇ ਹੈਗੇ ਆ ਕਿ ਆਸ਼ੀਰਵਾਦ ਦਿੱਤਾ। ਇਸ ਮੰਦਿਰ ਦੇ ਵਿੱਚ ਆਓ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਥ ਦੀ ਇਹ ਵਿਸ਼ੇਸ਼ ਰਿਪੋਰਟ। ਹਰ ਹਰ ਮਹਾਦੇਵ।
ਹਰ ਹਰ
Nawanshahr Doaba YouTube channel, ਸੰਪਰਕ 98763 79499।